ਆਸ਼ੀਸ਼ ਨਹੀਂ ਆਏਗੀ। ਹਾਲੇਲੂਇਆ।
ਹਾਲੇਲੂਇਆ।
ਸੋ ਅਸੀਂ ਪ੍ਰਭੂ ਦਾ ਬਹੁਤ ਧੰਨਵਾਦ ਕਰਦੇ ਹਾਂ, ਇਸ ਪਰ- ਪਰਿਵਾਰ ਨੇ ਆਪਣੇ ਸੰਤਾਂ ਨੂੰ ਘਰ ਦੇ ਵਿੱਚ ਬੁਲਾਇਆ ਤਾਂ ਕਿ ਪ੍ਰਭੂ ਦਾ ਧੰਨਵਾਦ ਹੋਏ, ਪ੍ਰਭੂ ਦੇ ਨਾਮ ਨੂੰ ਆਦਰ, ਮਹਿਮਾ, ਜਲਾਲ ਮਿਲੇ। ਅਗਰ ਅਸੀਂ ਇਸ ਪਰਿਵਾਰ ਦੀ ਗਵਾਹੀ ਦੇਖੀਏ, ਸੋ ਕਿੰਨਾ ਚਿਰ ਹੋ ਗਿਆ ਜੀ ਤੁਹਾਨੂੰ ਪ੍ਰਭੂ ਦੇ ਵਿੱਚ ਆਇਆਂ ਨੂੰ?
ਵੀਹ ਸਾਲ ਹੋ ਗਏ ਹੋਣੇ।
ਵੀਹ ਕੁ ਸਾਲ ਹੋ ਗਏ ਹਨਾ?
ਅਠਾਨਵੇਂ, ਅਠਾਨਵੇਂ ਕਦੇ।
ਉੱਨੀ ਸੌ ਅਠਾਨਵੇਂ, ਅਠਾਨਵੇਂ, ਸਤਾਨਵੇਂ, ਅਠਾਨਵੇਂ, ਨੜਿਨਵੇਂ ਦੇ ਵਿੱਚ ਪ੍ਰਭੂ ਨੇ ਚੁਣਿਆ ਤੁਹਾਨੂੰ। ਪ੍ਰਭੂ ਦਾ ਬੜਾ ਅਸੀਂ ਧੰਨਵਾਦ ਕਰਦੇ ਹਾਂ। ਸੋ ਅਹ, ਪ੍ਰਭੂ ਦੇ ਨਾਮ ਦੀ ਮਹਿਮਾ ਵਡਿਆਈ ਕਰਦੇ ਹਾਂ। ਪਰਮੇਸ਼ਰ ਨੇ ਤੁਹਾਨੂੰ ਕਿੰਨੀਆਂ ਵਿਪਤਾਵਾਂ ਤੋਂ ਬਾਹਰ ਕੱਢਿਆ, ਆਜ਼ਾਦ ਕੀਤਾ।
ਹਾਂਜੀ।
ਸੋ ਆਓ ਹੁਣ ਸਾਡੇ ਕੋਲ ਵਚਨ ਹੈ, ਅਸੀਂ ਵਚਨ ਸੁਣਨਾ ਹੈ। ਸੋ ਅਸੀਂ ਸਭ ਪ੍ਰਭੂ ਦੇ ਦਾਸ Pastor Mohinder Pal ਜੀ, ਉਹਨਾਂ ਦਾ ਅਸੀਂ ਤਾੜੀਆਂ ਦੇ ਨਾਲ ਸਵਾਗਤ ਕਰਾਂਗੇ ਤੇ ਅੱਜ ਦਾ ਵਚਨ ਅਸੀਂ ਉਹਨਾਂ ਕੋਲੋਂ ਪਰਮੇਸ਼ਰ ਦਾ ਵਚਨ ਸੁਣਾਂਗੇ। ਸੋ ਅਸੀਂ ਸਭ ਨੇ ਬੜੇ ਧਿਆਨ ਦੇ ਨਾਲ ਵਚਨ ਨੂੰ ਸੁਣਨਾ ਹੈ, ਵਚਨ ਨੂੰ ਸਮਝਣਾ ਹੈ, ਸਿੱਖਣਾ ਹੈ।
ਸੋ ਜਿੰਨੇ ਵੀ ਅਜੀਜ਼ ਭੈਣ ਭਰਾ, ਬੱਚੇ, ਬਜ਼ੁਰਗ ਪ੍ਰਭੂ ਦੀ ਹਜ਼ੂਰੀ ਵਿੱਚ ਬਿਰਾਜਮਾਨ ਆ, ਸਾਰਿਆਂ ਨੂੰ ਜੈ ਮਸੀਹ ਦੀ।
ਜੈ ਮਸੀਹ।
ਸੋ ਪ੍ਰਭੂ ਦੇ ਵਚਨਾਂ ਵੱਲ ਵੀ ਆਪਾਂ ਚੱਲਾਂਗੇ। ਪਹਿਲਾਂ ਕੁਛ ਆਪਾਂ ਵੇਖਾਂਗੇ, ਕੁਛ ਗਵਾਹੀ ਬਾਰੇ ਮੈਂ ਬੋਲਾਂਗਾ। ਇਸ ਪਰਿਵਾਰ ਦੀ ਜਿਹੜੀ ਗਵਾਹੀ ਆ, ਜਿੱਦਾਂ ਜਿੱਦਾਂ ਪਰਮੇਸ਼ਵਰ ਨੇ ਅਜੀਬ ਅਚੰਭੇ ਕੰਮ ਕੀਤੇ ਆ, ਪਰਮੇਸ਼ਵਰ ਦਾ ਧੰਨਵਾਦ ਕਰਦੇ ਆ। ਪਰਮੇਸ਼ਵਰ ਨੇ ਇਸ ਪਰਿਵਾਰ ਨੂੰ ਆਪਣੇ ਰਾਜ ਦੇ ਲਈ ਚੁਣਿਆ। ਹਾਲੇਲੂਇਆ।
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 ਖੁਦਾਵੰਦ ਯਿਸੂ ਮਸੀਹ ਕੇ ਨਾਮ ਕੀ
ਜੈ।
ਸੋ ਉੱਨੀ ਸੌ ਅਠਾਨਵੇਂ ਦੇ ਵਿੱਚ ਮੇਰੇ ਹਿਸਾਬ ਨਾਲ ਇਹ ਪਰਿਵਾਰ ਪ੍ਰਭੂ ਵਿੱਚ ਆਇਆ ਤੇ ਅੱਜ ਸਤਾਈਵਾਂ ਸਾਲ ਬਣਦਾ ਆ, ਦੋ ਹਜ਼ਾਰ ਪੱਚੀ ਦੇ ਵਿੱਚ ਸਤਾਈਵਾਂ ਸਾਲ ਲੱਗ ਗਿਆ ਤੇ ਸਾਨੂੰ ਤੇਤੀਵਾਂ ਸਾਲ ਲੱਗ ਗਿਆ।
ਹਾਂਜੀ। ਹਾਂਜੀ।
ਅਸੀਂ ਵੀ ਥੋੜਾ ਚਿਰ ਹੀ ਹੋਇਆ ਸੀ ਪ੍ਰਭੂ ਵਿੱਚ ਆਏ। ਹਾਲੇਲੂਇਆ।
ਹਾਲੇਲੂਇਆ।
ਸੋ ਕਾਫੀ ਸਮੇਂ ਤੋਂ ਅਸੀਂ ਇੱਕ ਦੂਜੇ ਦੇ ਕੋਲ ਆਉਂਦੇ ਜਾਂਦੇ ਆ। ਘਰ ਵਿੱਚ ਸਾਡੇ ਕੋਲ ਵੀ ਪ੍ਰਭੂ ਜੀ ਦੇ ਦਾਸ ਹੁਣ ਆਉਂਦੇ ਜਾਂਦੇ, ਅਸੀਂ ਵੀ ਆਉਂਦੇ ਜਾਂਦੇ ਆ ਤੇ ਰਲ ਮਿਲ ਕੇ ਅਸੀਂ ਪ੍ਰਭੂ ਦਾ ਕੰਮ ਵੀ ਸਾਰੇ ਜਣੇ ਕਰਦੇ ਆ।
ਹਾਲੇਲੂਇਆ।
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 ਸੋ ਦੋ ਹਜ਼ਾਰ ਗਿਆਰਾਂ ਦੇ ਵਿੱਚ ਇਹਨਾਂ ਦਾ ਵੱਡਾ ਬੇਟਾ ਗਿਆ ਸੀ ਬਾਹਰ, ਹਨਾ?
ਹਾਂਜੀ।
ਤੇ ਉਹ ਤੋਂ ਪਹਿਲਾਂ ਵੀ ਆਉਂਦੇ ਸੀ, ਪ੍ਰਾਰਥਨਾ ਕਰਦੇ ਰਹਿਣਾ ਵੀ ਸਾਡਾ ਬੇਟਾ ਬਾਹਰ ਜਾਣਾ, ਬਸ ਬੇਟੇ ਨੇ ਬਾਹਰ ਜਾਣਾ। ਕਹਿੰਦਾ ਸੀ ਇੱਕੋ ਹੀ ਘੱਲਣਾ। ਹਾਲੇਲੂਇਆ।
ਹਾਲੇਲੂਇਆ।
ਸ਼ਾਰਟਕਟ ਮੈਂ ਜਿਹੜਾ ਦੱਸ ਰਿਹਾ, ਕਹਿੰਦਾ ਸੀ ਇੱਕੋ ਨੇ ਘੱਲਣਾ।
ਹਾਂਜੀ।
ਜਦੋਂ ਇੱਕ ਚਲ ਗਿਆ ਪ੍ਰਾਰਥਨਾ ਕਰਨ ਦੇ ਦੁਆਰਾ ਤੇ ਫੇਰ ਮੈਂ ਘਰ ਵਿੱਚ ਆਇਆ ਤੇ ਬੜਾ ਜਿੱਦਾਂ ਜਿੱਦਾਂ ਮਹਿਸੂਸ ਤਾਂ ਕਰਦਾ ਹੀ ਆ। ਕਹਿੰਦੇ ਅਸੀਂ ਬੱਚਿਆਂ ਨੂੰ ਕਦੇ ਵੀ ਆਪਣੇ ਤੋਂ ਦੂਰ ਹੀ ਨਹੀਂ ਰੱਖਿਆ ਕਦੀ।
ਹਾਲੇਲੂਇਆ।
ਭੈਣ ਜੀ ਵੀ ਰੋਣ, ਪ੍ਰਭੂ ਦੇ ਦਾਸ ਵੀ ਰੋਣ। ਹਾਲੇਲੂਇਆ।
ਹਾਲੇਲੂਇਆ।
ਮੈਂ ਕਿਹਾ ਤੁਹਾਡੇ ਬੇਟੇ ਜਿਹੜੇ ਤਿੰਨ ਆ ਤੇ ਤਿੰਨਾਂ ਨੇ ਹੀ ਬਾਹਰ ਚੱਲ ਜਾਣਾ।
ਹਾਲੇਲੂਇਆ।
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 ਤੇ ਇੰਨੇ ਸਾਲਾਂ ਬਾਅਦ, ਉਹ ਸਾਲਾਂ ਬਾਅਦ ਸਮਾਂ ਆਇਆ, ਦੋ ਹਜ਼ਾਰ ਚੌਵੀ ਦੇ ਵਿੱਚ ਇਹਨਾਂ ਦਾ ਵੱਡੇ ਬੇਟੇ ਤੋਂ ਛੋਟਾ ਬੇਟਾ ਗਿਆ। ਦੋ ਹਜ਼ਾਰ ਗਿਆਰਾਂ 'ਚ ਵੱਡਾ ਗਿਆ, ਦੋ ਹਜ਼ਾਰ ਚੌਵੀ 'ਚ ਆਪਣੇ ਵੱਡੇ ਤੋਂ ਛੋਟਾ ਗਿਆ ਤੇ ਦੋ ਹਜ਼ਾਰ ਪੱਚੀ ਦੇ ਵਿੱਚ ਹੁਣ ਜਿਹੜਾ ਸਾਰਿਆਂ ਤੋਂ ਛੋਟਾ ਕਿ ਵੱਡਾ? ਵੱਡਾ। ਹਾਲੇਲੂਇਆ।
ਹਾਲੇਲੂਇਆ।
ਛੋਟਾ ਬੇਟਾ ਜਿਹੜਾ ਇਹਨਾਂ ਦਾ, ਵੱਡਾ ਪਹਿਲਾਂ ਗਿਆ, ਛੋਟਾ ਉਹ ਤੋਂ ਬਾਅਦ ਚ, ਤੇ ਜਿਹੜਾ ਹੁਣ ਵੱਡੇ ਤੋਂ ਛੋਟੇ ਤੋਂ ਵੱਡਾ, ਹਾਲੇਲੂਇਆ।
ਉਹ ਪਹਿਲਾਂ।
ਡਬਲਾ ਵਿੱਚ ਕਰ ਲਾ।
ਯਿਸੂ ਮਸੀਹ ਕੇ ਨਾਮ ਕੀ
ਜੈ।
ਜੈ।
ਤੇ ਪ੍ਰਭੂ ਨੇ ਇਹਦੀ ਜ਼ਿੰਦਗੀ ਵਿੱਚ ਵੀ ਇਹਨੂੰ ਸਮਾਂ ਦਿੱਤਾ ਪਰਦੇਸ ਵਿੱਚ
ਧੰਨਵਾਦ। ਜਾਨ।
ਜਾਣ ਦਾ।
ਜਾਣ ਦਾ। ਹਾਲੇਲੂਇਆ।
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 ਸੋ ਜੋ ਵੀ ਆਪਾਂ ਜੇ ਪ੍ਰਭੂ ਵਿੱਚ ਆਪਾਂ ਨਾ ਲੱਗੇ ਰਹਿੰਦੇ ਆ, ਲੱਗੇ ਰਹਿੰਦੇ ਆ, ਲੱਗੇ ਰਹਿੰਦੇ ਆ, ਤੇ ਪ੍ਰਭੂ ਸਾਡੀ ਇੱਕ ਦਿਨ ਜ਼ਰੂਰ ਸੁਣਦਾ ਆ।
ਸੁਣ। ਹਾਲੇਲੂਇਆ।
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 ਸੋ ਅਸੀਂ ਵੀ ਇਦਾਂ ਮੂੰਹ ਦੇ ਵਿੱਚੋਂ ਸ਼ਬਦ ਕੱਢ ਦਿੱਤੇ ਵੀ ਤੁਹਾਡੇ ਬੇਟੇ ਤਿੰਨੇ ਹੀ ਚੱਲ ਜਾਣੇ ਆ। ਪ੍ਰਭੂ ਦਾ ਧੰਨਵਾਦ ਕਰਦੇ ਆ, ਪ੍ਰਭੂ ਨੇ ਸਾਡੇ ਉਹਨਾਂ ਸ਼ਬਦਾਂ ਨੂੰ ਪੂਰਿਆਂ ਕੀਤਾ।
ਧੰਨਵਾਦ। ਬੋਲਾਂ ਨੂੰ ਪੂਰਾ ਕੀਤਾ। ਹਾਲੇਲੂਇਆ।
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 ਕਿਹਦਾ ਧੰਨਵਾਦ ਆ?
ਪਰਮੇਸ਼ਰ ਦਾ।
ਪਰਮੇਸ਼ਵਰ ਦਾ, ਯਿਸੂ ਦਾ।
ਪਰਮੇਸ਼ਵਰ ਦਾ। ਹਾਲੇਲੂਇਆ।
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 ਯਿਸੂ ਮਸੀਹ ਕੇ ਨਾਮ ਕੀ।
ਜੈ।
ਜੈ।
ਹਾਲੇਲੂਇਆ।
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 ਸੋ ਆਪਾਂ ਵੇਖਾਂਗੇ ਮੱਤੀ ਦੀ ਅੰਜੀਲ ਸੱਤ ਬਾਬ ਦੀ ਸੱਤ ਆਇਤ ਤੋਂ ਲੈ ਕੇ ਬਾਰਾਂ ਆਇਤ ਤੱਕ ਪੜਾਂਗੇ।
ਮੰਗੋ ਤਾਂ ਤੁਹਾਨੂੰ ਦਿੱਤਾ ਜਾਵੇਗਾ,
ਪ੍ਰਭੂ ਯਿਸੂ ਮਸੀਹ ਨੇ ਕੀ ਆਖਿਆ? ਮੰਗੋ ਤਾਂ ਤੁਹਾਨੂੰ
ਦਿੱਤਾ ਜਾਵੇਗਾ।
ਦਿੱਤਾ ਜਾਵੇਗਾ।
ਦਿੱਤਾ ਜਾਵੇਗਾ,
ਢੂੰਡੋ ਤਾਂ ਤੁਹਾਨੂੰ ਲੱਭੇਗਾ, ਖੜਕਾਓ ਤਾਂ ਤੁਹਾਡੇ ਲਈ ਖੋਲ੍ਹਿਆ ਜਾਵੇਗਾ।
ਢੂੰਡੋ ਤਾਂ ਤੁਹਾਨੂੰ ਲੱਭੇਗਾ, ਖੜਕਾਓ ਤਾਂ ਤੁਹਾਡੇ ਲਈ ਖੋਲ੍ਹਿਆ ਜਾਵੇਗਾ।
ਕਿਉਂਕਿ ਹਰੇਕ ਮੰਗਣ ਵਾਲਾ ਪਾ ਲੈਂਦਾ ਹੈ
ਕਿਉਂਕਿ ਹਰੇਕ ਮੰਗਣ ਵਾਲਾ ਪਾ ਲੈਂਦਾ ਹੈ ਅਤੇ ਢੂੰਡਣ ਵਾਲੇ ਨੂੰ ਲੱਭਦਾ ਹੈ ਅਤੇ ਖੜਕਾਉਣ ਵਾਲੇ ਦੇ ਲਈ ਖੋਲ੍ਹਿਆ ਜਾਵੇਗਾ।
ਅਤੇ ਢੂੰਡਣ ਵਾਲੇ ਨੂੰ ਲੱਭਦਾ ਹੈ ਅਤੇ ਖੜਕਾਉਣ ਵਾਲੇ ਲਈ ਖੋਲ੍ਹਿਆ ਜਾਵੇਗਾ। ਜਾਂ ਤੁਹਾਡੇ ਵਿੱਚੋਂ ਕਿਹੜਾ ਮਨੁੱਖ ਹੈ
ਜਾਂ ਤੁਹਾਡੇ ਵਿੱਚੋਂ ਕਿਹੜਾ ਮਨੁੱਖ ਹੈ ਜੇ ਉਸ ਦਾ ਪੁੱਤਰ ਉਸ ਤੋਂ ਰੋਟੀ ਮੰਗੇ ਤਾਂ ਉਹਨੂੰ ਪੱਥਰ ਦੇਵੇ, ਅਤੇ ਜੇ ਮੱਛੀ ਮੰਗੇ ਤਾਂ ਉਹਨੂੰ ਸੱਪ ਦੇਵੇ?
ਕਿ ਜੇ ਉਸ ਦਾ ਪੁੱਤਰ ਉਸ ਤੋਂ ਰੋਟੀ ਮੰਗੇ ਤਾਂ ਉਹਨੂੰ ਪੱਥਰ ਦੇਵੇ, ਅਤੇ ਜੇ ਮੱਛੀ ਮੰਗੇ ਤਾਂ ਉਹਨੂੰ ਸੱਪ ਦੇਵੇ? ਸੋ ਜੇ ਤੁਸੀਂ ਬੁਰੇ ਹੋ ਕੇ ਆਪਣੇ
ਸੋ ਜੇ ਤੁਸੀਂ ਬੁਰੇ ਹੋ ਕੇ ਆਪਣੇ ਬਾਲਕਾਂ ਨੂੰ ਚੰਗੀਆਂ ਦਾਤਾਂ ਦੇਣੀਆਂ ਜਾਣਦੇ ਹੋ, ਤਾਂ ਕਿੰਨਾ ਵਧੀਕ ਤੁਹਾਡਾ ਸਵਰਗੀ ਪਿਤਾ ਆਪਣੇ ਮੰਗਣ ਵਾਲਿਆਂ ਨੂੰ ਚੰਗੀਆਂ ਵਸਤਾਂ ਦੇਵੇਗਾ।
ਜਾਣਦੇ, ਤਾਂ ਕਿੰਨਾ ਵਧੀਕ ਤੁਹਾਡਾ ਸਵਰਗੀ ਪਿਤਾ ਆਪਣੇ ਮੰਗਣ ਵਾਲਿਆਂ ਨੂੰ ਚੰਗੀਆਂ ਵਸਤਾਂ ਦੇਵੇਗਾ। ਹਾਲੇਲੂਇਆ।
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 ਬਾਰ੍ਹਵੀਂ ਆਇਤ ਵੀ ਪੜ੍ਹ ਦਾਂਗੇ।
ਸੋ ਜੋ ਕੁਝ ਤੁਸੀਂ ਚਾਹੁੰਦੇ ਹੋ,
ਸੋ ਜੋ ਕੁਝ ਤੁਸੀਂ ਚਾਹੁੰਦੇ ਹੋ,
ਜੋ ਮਨੁੱਖ ਤੁਹਾਡੇ ਲਈ ਨਾਲ ਕਰਨ।
ਹਾਲੇਲੂਇਆ, ਯਿਸੂ ਮਸੀਹ ਕੇ ਨਾਮ ਕੀ।
ਹਾਲੇਲੂਇਆ। ਜੈ।
ਜੈ।
ਗਿਆਰਾਂ ਤੱਕ ਹੀ ਰਹਿਣ ਦਿਓ। Hallelujah,
hallelujah.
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 ਸੋ ਜੇ ਤੁਸੀਂ ਬੁਰੇ ਹੋ ਕੇ ਆਪਣੇ ਬਾਲਕਾਂ ਨੂੰ ਚੰਗੀਆਂ ਦਾਤਾਂ ਦੇਣੀਆਂ ਜਾਣਦੇ ਹੋ ਤਾਂ ਕਿੰਨਾ ਵਧੀਕ ਤੁਹਾਡਾ ਸਵਰਗੀ ਪਿਤਾ ਆਪਣੇ ਮੰਗਣ ਵਾਲਿਆਂ ਨੂੰ ਚੰਗੀਆਂ।
ਚੰਗੀ ਦੇਣੀਆਂ ਜਾਣਦੇ ਹੋ, ਕਿੰਨਾ ਵਧੀਕ ਤੁਹਾਡਾ ਸੁਰਗੀ ਪਿਤਾ ਆਪਣੇ ਮੰਗਣ ਵਾਲਿਆਂ ਨੂੰ ਚੰਗੀਆਂ ਵਸਤਾਂ ਦੇਵੇਗਾ।
ਹਾਲੇਲੂਇਆ।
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 ਯਿਸੂ ਮਸੀਹ ਕੇ ਨਾਮ ਕੀ।
ਜੈ।
ਜੈ।
ਹਾਲੇਲੂਇਆ।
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 ਇੱਕ ਮੰਗਣਾ, ਮੰਗੋ ਤਾਂ ਤੁਹਾਨੂੰ ਦਿੱਤਾ ਜਾਵੇਗਾ। ਇੱਕ ਮੰਗਦਾ ਪ੍ਰਭੂ ਮੈਨੂੰ ਕੀ ਦੇ ਦੇ? ਸੁੱਖ ਦੇ ਦੇ, ਮੈਨੂੰ ਸ਼ਾਂਤੀ ਦੇ ਦੇ, ਮੇਰੇ ਸਾਰੇ ਘਰ ਦੇ ਜਿਹੜੇ ਆ ਜੀ ਆ ਜਿੰਨੇ ਆ ਸਾਰੇ ਸੁੱਖ ਸਲਾਮਤੀ ਰਹਿਣ।
ਹਾਲੇਲੂਇਆ।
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 ਇੱਕ ਸ਼ਿਫਾ ਮੰਗਦਾ ਆ, ਇੱਕ ਜਣਾ ਕੀ ਮੰਗਦਾ? ਮੰਗਣਾ ਕਈਆਂ ਤਰ੍ਹਾਂ ਦਾ ਆ। ਹਾਲੇਲੂਇਆ।
ਹਾਲੇਲੂਇਆ।
ਇੱਕ ਜਣਾ ਜਦੋਂ ਪ੍ਰਭੂ ਵਿੱਚ ਆ ਜਾਂਦਾ ਆ, ਉਹ ਪ੍ਰਭੂ ਕੋਲੋਂ ਪਵਿੱਤਰ ਆਤਮਾ ਦਾ ਦਾਨ ਮੰਗਦਾ, ਪ੍ਰਭੂ ਮੈਨੂੰ ਪਵਿੱਤਰ ਆਤਮਾ ਦੇ।
ਹਾਲੇਲੂਇਆ।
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 ਮੰਗਾਂਗੇ ਤਾਂ ਫੇਰ ਸਾਨੂੰ ਮਿਲੇਗਾ।
ਮਿਲੇਗਾ।
ਹਾਲੇਲੂਇਆ।
ਹਾਲੇਲੂਇਆ।
ਤੇ ਜਦੋਂ ਅਸੀਂ ਮੰਗ ਲੈਂਦੇ ਆ ਤਾਂ ਪਰਮੇਸ਼ਵਰ ਸਾਨੂੰ, ਕਈ ਵਾਰੀ ਅਸੀਂ ਮੰਗਦੇ ਆ, ਪ੍ਰਭੂ ਜੀ ਸਾਡਾ ਕੰਮਕਾਰ ਚੰਗਾ ਹੋਵੇ, ਇੱਥੇ ਵੀ ਸਾਡਾ ਕੰਮਕਾਰ ਚੰਗਾ ਹੋਵੇ, ਪ੍ਰਭੂ ਅਸੀਂ ਹੁਣ ਪ੍ਰਦੇਸ਼ ਵਿੱਚ ਜਾਣਾ ਆ, ਸਾਡਾ ਉੱਥੇ ਵੀ ਕੰਮਕਾਰ।
ਚੰਗਾ।
ਇਹ ਵੀ ਇੱਕ ਆਪਾਂ ਮੰਗਦੇ ਆ ਪ੍ਰਭੂ ਕੋਲੋਂ। ਤੇ ਪ੍ਰਭੂ ਕੋਲੋਂ ਜਦੋਂ ਅਸੀਂ ਮੰਗਦੇ ਆ ਤੇ ਪ੍ਰਭੂ ਫੇਰ ਸਾਡੀਆਂ ਉਹਨਾਂ ਗੱਲਾਂ ਨੂੰ, ਸਾਡੇ ਉਹਨਾਂ ਸ਼ਬਦਾਂ ਨੂੰ ਪਰਮੇਸ਼ਵਰ ਪੂਰਿਆਂ ਕਰਦਾ ਹੈ।
ਹਾਲੇਲੂਇਆ।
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 ਯਿਸੂ ਮਸੀਹ ਕੇ ਨਾਮ ਕੀ ਹਾਲੇਲੂਇਆ।
ਜੈ। ਹਾਲੇਲੂਇਆ।
ਅਸੀਂ ਪ੍ਰਭੂ ਦੇ ਕੋਲੋਂ ਵਾਰ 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 ਮੰਗੀ ਜਾਣਾ। ਪਹਿਲਾਂ ਤੇ ਇਹ ਮੰਗਣਾ, ਪ੍ਰਭੂ ਮੈਨੂੰ ਆਪਣੇ ਪਵਿੱਤਰ ਆਤਮਾ ਦੇ ਨਾਲ ਭਰ ਦੇ, ਮੈਂ ਤੋਬਾ ਕਰ ਲਵਾਂ, ਮੈਂ ਪਵਿੱਤਰ ਆਤਮਾ ਪਾ ਲਵਾਂ, ਮੈਂ ਤੇਰੀਆਂ ਚੰਗੀਆਂ ਤੇ ਚੰਗੀਆਂ ਚੀਜ਼ਾਂ ਨੂੰ ਹਮੇਸ਼ਾ ਕੀ ਕਰਦਾ ਰਵਾਂ?
ਭਰ ਦੇ।
ਪਾਉਂਦਾ ਰਹਾਂ।
ਪਾਉਂਦਾ ਰਵਾਂ, ਲੋਚਦਾ ਰਵਾਂ। ਹਾਲੇਲੂਇਆ।
ਹਾਲੇਲੂਇਆ।
ਯਿਸੂ ਮਸੀਹ ਕੇ ਨਾਮ ਕੀ ਤੇ ਜਦੋਂ ਪ੍ਰਭੂ ਸਾਡੇ ਇਹ ਸਾਰੇ ਕੰਮਕਾਰ ਕਰ ਦਿੰਦਾ ਆ ਤੇ ਫੇਰ ਅਸੀਂ ਪ੍ਰਭੂ ਨੂੰ ਆਪਣਾ ਕੀ ਕਰਨਾ ਆ?
ਜੈ।
ਹਾਂਜੀ, ਦਾਨ ਚੰਦਾ ਦਸਵੰਧ ਵੀ ਪ੍ਰਭੂ ਨੂੰ ਦਿੰਦੇ ਰਹਿਣਾ ਆ।
ਹਾਲੇਲੂਇਆ।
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 ਤੇ ਵੀ ਜਦੋਂ ਅਸੀਂ ਪਰਮੇਸ਼ਵਰ ਵਿੱਚ ਬੀਜਦੇ ਆ ਤੇ ਫੇਰ ਅਸੀਂ ਵੱਢਦੇ ਆ।
ਵੱਢਦੇ।
ਹਾਲੇਲੂਇਆ।
ਹਾਲੇਲੂਇਆ।
ਯਿਸੂ ਮਸੀਹ ਕੇ ਨਾਮ ਕੀ ਮੱਤੀ ਦੀ ਇੰਜੀਲ ਸੱਤ ਬਾਬ ਦੀ ਚੌਵੀ ਆਇਤ ਤੋਂ ਪੜਾਂਗੇ।
ਜੈ। ਸੋ ਹਰੇਕ ਜੋ ਮੇਰੇ ਇਹ ਵਚਨ ਸੁਣਦਾ
ਸੋ ਹਰੇਕ ਜੋ ਮੇਰੇ ਇਹ ਵਚਨ ਸੁਣਦਾ ਅਤੇ ਉਹਨਾਂ ਉੱਤੇ ਚੱਲਦਾ ਹੈ, ਉਹ ਉਸ ਬੁੱਧਵਾਨ ਵਰਗਾ ਜਾਣਿਆ ਜਾਵੇਗਾ
ਅਤੇ ਉਹਨਾਂ ਉੱਤੇ ਚੱਲਦਾ ਹੈ, ਉਹ ਉਸ ਬੁੱਧਵਾਨ ਵਰਗਾ ਜਾਣਿਆ ਜਾਵੇਗਾ ਜਿਹਨੇ ਪੱਥਰ ਉੱਤੇ ਆਪਣਾ ਘਰ ਬਣਾਇਆ
ਜਿਹਨੇ ਪੱਥਰ ਉੱਤੇ ਆਪਣਾ ਘਰ ਬਣਾਇਆ ਅਤੇ ਮੀਂਹ ਵਰਿਆ ਤੇ ਹੜ੍ਹ ਆਏ ਤੇ ਹਨੇਰੀਆਂ ਵੀ ਵਗੀਆਂ ਔਰ ਉਸ ਘਰ ਨੂੰ ਧੱਕਾ ਮਾਰਿਆ, ਪਰ ਉਹ ਨਾ ਡਿੱਗਿਆ, ਕਿਉਂਕਿ ਉਹਦੀ ਨੀਂਹ ਹਾਲੇਲੂਇਆ।
ਅਤੇ ਮੀਂਹ ਵਰਿਆ ਅਤੇ ਹੜ੍ਹ ਆਏ ਅਤੇ ਹਨੇਰੀਆਂ ਵਗੀਆਂ ਔਰ ਉਸ ਘਰ ਨੂੰ ਧੱਕਾ ਮਾਰਿਆ, ਪਰ ਉਹ ਨਾ ਡਿੱਗਿਆ, ਕਿਉਂਕਿ ਉਹਦੀ ਨੀਂਹ ਪੱਥਰ ਉੱਤੇ ਧਰੀ ਹੋਈ ਸੀ। ਹਾਲੇਲੂਇਆ।
ਜੇ ਅਸੀਂ ਪੱਥਰ ਉੱਤੇ ਆਪਣੀ ਨੀਂਹ ਧਰਾਂਗੇ, ਮੀਂਹ ਆਉਣਗੇ, ਹੜ੍ਹ ਆਉਣਗੇ, ਹਨੇਰੀਆਂ ਆਉਣਗੀਆਂ, ਤੇ ਪੱਥਰ ਉੱਤੇ ਨੀਂਹ ਰੱਖੀ ਹੋਈ ਕਦੀ ਵੀ ਸਾਡਾ ਘਰ ਡਿੱਗਦਾ ਨਹੀਂ।
ਦੇ।
ਅਸੀਂ ਆਪਣੇ ਘਰ ਨੂੰ, ਅਸੀਂ ਆਪਣੀ ਜ਼ਿੰਦਗੀ ਨੂੰ ਪ੍ਰਭੂ ਦੇ ਵਿੱਚ ਲਗਾਤਾਰ ਸੰਗਤ ਕਰਨ ਵਾਲੀ ਬਣਾਉਣਾ, ਲਗਾਤਾਰ ਪ੍ਰਭੂ ਦੇ ਵਿੱਚ ਬਣੇ ਰਹਿਣਾ ਤੇ ਪ੍ਰਭੂ ਦੇ ਵਿੱਚ ਹਰ ਵੇਲੇ ਪ੍ਰਾਰਥਨਾ ਦੇ ਵਿੱਚ ਲੱਗੇ ਰਹਿਣਾ।
ਲੱਗੇ ਰਹਿਣਾ।
ਫੇਰ ਸਾਡਾ ਘਰ ਕਿੱਥੇ ਆ? ਪੱਥਰ ਉੱਤੇ। ਹਾਲੇਲੂਇਆ।
ਹਾਲੇਲੂਇਆ।
ਮੀਂਹ ਆਊਗਾ, ਹੜ੍ਹ ਆਊਗਾ, ਦੁੱਖ ਆਉਣਗੇ, ਮੁਸੀਬਤਾਂ ਆਉਣਗੀਆਂ, ਪਰੇਸ਼ਾਨੀਆਂ ਆਉਣਗੀਆਂ, ਤੇ ਜੇ ਅਸੀਂ ਪੱਥਰ ਉੱਤੇ ਘਰ ਬਣਾਇਆ ਹੋਊਗਾ, ਸਾਡੇ ਤੇ ਉਹ ਜਿਹੜੀਆਂ ਮ- ਮੁਸੀਬਤਾਂ ਪਰੇਸ਼ਾਨੀਆਂ ਦਾ ਕੋਈ ਵੀ ਵੱਸ ਨਹੀਂ ਚੱਲੇਗਾ।
ਨਹੀਂ ਚੱਲੇਗਾ।
ਹਾਲੇਲੂਇਆ।
ਹਾਲੇਲੂਇਆ।
ਯਿਸੂ ਮਸੀਹ ਕੇ ਨਾਮ ਕੀ।
ਜੈ।
ਹਾਂਜੀ, ਛੱਬੀ ਅੱਜ ਕੀ ਲਿਖਿਆ?
ਅਤੇ ਹਰੇਕ ਜੋ ਮੇਰੇ ਇਹ ਵਚਨ ਸੁਣਦਾ
ਅਤੇ ਹਰੇਕ ਜੋ ਮੇਰੇ ਇਹ ਵਚਨ ਸੁਣਦਾ ਅਤੇ ਉਹਨਾਂ ਉੱਤੇ ਨਹੀਂ ਚੱਲਦਾ, ਉਹ ਉਸ ਮੂਰਖ ਵਰਗਾ ਠਹਿਰਾਇਆ ਜਾਵੇਗਾ ਜਿਹਨੇ ਆਪਣਾ ਘਰ ਰੇਤ ਉੱਤੇ ਬਣਾਇਆ, ਮੀਂਹ ਵਰਿਆ ਅਤੇ ਹੜ੍ਹ ਆਏ ਤੇ ਹਨੇਰੀਆਂ ਵਗੀਆਂ ਔਰ ਉਸ ਘਰ ਨੂੰ ਧੱਕਾ ਮਾਰਿਆ ਅਤੇ ਉਹ ਢਹਿ ਪਿਆ।
ਅਤੇ ਉਹਨਾਂ ਉੱਤੇ ਨਹੀਂ ਚੱਲਦਾ, ਉਹ ਉਸ ਮੂਰਖ ਵਰਗਾ ਠਹਿਰਾਇਆ ਜਾਵੇਗਾ ਜਿਹਨੇ ਆਪਣਾ ਘਰ ਰੇਤ ਉੱਤੇ ਬਣਾਇਆ ਅਤੇ ਮੀਂਹ ਵਰਿਆ ਅਤੇ ਹੜ੍ਹ ਆਏ ਅਤੇ ਹਨੇਰੀਆਂ ਵਗੀਆਂ ਔਰ ਉਸ ਘਰ ਨੂੰ ਧੱਕਾ ਮਾਰਿਆ ਅਤੇ ਉਹ ਢਹਿ ਪਿਆ ਅਤੇ ਉਹਦਾ ਵੱਡਾ ਨਾਸ ਹੋਇਆ।
ਹਾਲੇਲੂਇਆ।
ਹਾਲੇਲੂਇਆ।
ਯਿਸੂ ਮਸੀਹ ਕੇ ਨਾਮ ਕੀ।
ਜੈ।
ਜੈ।
ਆਪਣਾ ਆਪਾਂ ਆਪਣਾ ਘਰ ਜਿਹੜਾ ਆ ਰੇਤ ਉੱਤੇ ਨਹੀਂ ਬਣਾਉਣਾ।
ਨਹੀਂ ਬਣਾਉਣਾ।
ਕਈ ਲੋਕ ਵਿਸ਼ਵਾਸ ਕਰਦੇ ਆ ਪਰ ਥੋੜਾ ਕਰਦੇ ਆ। ਵਿਸ਼ਵਾਸ ਇੰਨਾ ਮਜ਼ਬੂਤ ਕਰ ਲੈਣਾ, ਇੰਨਾ ਮਜ਼ਬੂਤ ਕਰ ਲੈਣਾ ਵੀ ਪ੍ਰਭੂ ਦੇ ਵਿੱਚ ਅਸੀਂ ਪਰਮੇਸ਼ਵਰ ਦੇ ਵਚਨਾਂ ਨੂੰ ਕੀ ਕਰਨਾ ਆ?
ਸੁਣਨਾ, ਸੁਣਨਾ।
ਵਚਨਾਂ ਨੂੰ। ਯਿਸੂ ਮਸੀਹ ਨੇ ਆਖਿਆ, ਅਤੇ ਹਰੇਕ ਜੋ ਮੇਰੇ ਇਹ ਵਚਨ ਸੁਣਦਾ ਅਤੇ ਉਹਨਾਂ ਉੱਤੇ ਚੱਲਦਾ ਹੈ।
ਜੋ ਮੇਰੇ ਇਹ ਵਚਨ ਸੁਣਦਾ, ਚੱਲਦਾ।
ਹਾਲੇਲੂਇਆ। ਤੇ ਜਿਹੜਾ ਪ੍ਰਭੂ ਦੇ ਵਚਨਾਂ ਤੇ ਚੱਲਦਾ ਆ ਉਹ ਕੌਣ ਆ?
ਹਾਲੇਲੂਇਆ।
ਬੁੱਧਵਾਨ।
ਹਾਲੇਲੂਇਆ।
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 ਯਿਸੂ ਮਸੀਹ ਕੇ ਨਾਮ ਕੀ।
ਜੈ।
ਮੰਨ ਲਓ ਇਹ ਬੇਟਾ ਤੁਹਾਡੇ ਘਰ ਵਿੱਚ ਪੈਦਾ ਹੋਇਆ ਹਨਾ। ਹਾਲੇਲੂਇਆ।
ਹਾਲੇਲੂਇਆ।
ਤੁਹਾਡੇ ਤਿੰਨ ਬੇਟੇ ਆ ਹਨਾ, ਤਿੰਨੇ ਹੀ ਬੇਟੇ ਤੁਹਾਡੇ ਘਰ ਵਿੱਚ ਪੈਦਾ ਹੋਏ ਆ ਹਨਾ।
ਹਾਂਜੀ।
ਹਾਲੇਲੂਇਆ।
ਹਾਲੇਲੂਇਆ।
ਤੇ ਇਹਨਾਂ ਨੂੰ ਫਿਰ ਗੱਲ ਕਿਹਦੀ ਮੰਨਣੀ ਚਾਹੀਦੀ ਆ? ਆ ਗੁਆਂਢੀਆਂ ਦੀ?
ਨਹੀਂ ਜੀ,
ਹਾਲੇਲੂਇਆ। ਦੂਸਰੀ ਗੱਲ ਮੈਂ ਸਮਝਾ ਰਿਹਾ, ਤੁਹਾਡੇ ਘਰ ਬੱਚੇ ਤਿੰਨ ਪੈਦਾ ਨਾ ਬੇਟੇ ਸਰਦਾਰ ਪਿਆਰਾ ਸਿੰਘ ਜੀ ਦੇ ਘਰ, ਤੇ ਇਹਨਾਂ ਨੂੰ ਗੱਲ ਕਿਹਦੀ ਮੰਨਣੀ ਚਾਹੀਦੀ ਆ?
ਇਹਨਾਂ ਦੀ, ਆਪਣੇ
ਹਾਂਜੀ, ਕਿ ਗੁਆਂਢੀਆਂ
ਆਪਣੇ ਮਾਤਾ ਪਿਤਾ ਦੀ,
ਪਿਤਾ ਦੀ,
ਦੀ?
ਆਪਣੇ ਮਾਤਾ ਪਿਤਾ
ਆਪਣੇ ਪਿਤਾ ਦੀ, ਮਾਂ
ਆਪਣੇ।
ਮਾਤਾ ਪਿਤਾ ਦੀ।
ਪਿਤਾ।
ਇਦਾਂ ਹੀ ਪ੍ਰਭੂ ਵਿੱਚ ਜਦੋਂ ਅਸੀਂ ਆ ਜਾਂਦੇ ਆ, ਪਰਮੇਸ਼ਵਰ ਦੇ ਵਿੱਚ ਜਦੋਂ ਅਸੀਂ ਆ ਜਾਂਦੇ ਆ, ਤੇ ਜਿਸ ਸੇਵਕ ਨੇ ਤੁਹਾਨੂੰ ਕੀ ਕਰਾਇਆ ਆ? ਯਿਸੂ ਮਸੀਹ ਦੇ ਵਿੱਚ ਜਨਮ ਦਵਾਇਆ ਆ, ਨਵਾਂ ਜਨਮ ਦਵਾਇਆ ਆ।
ਤੋਬਾ।
ਹਾਲੇਲੂਇਆ।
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 ਤੁਹਾਡੀ ਤੋਬਾ ਕਰਾਈ, ਤੁਹਾਡਾ ਕਰਾਰ ਕਰਾਇਆ ਆ, ਤੇ ਅਸੀਂ ਫੇਰ ਉਹਨੂੰ ਵੀ ਕੁਛ ਨਾ ਕੁਛ ਕੀ ਕਹਿੰਦੇ ਹੁੰਦੇ ਆ? ਹਾਂਜੀ, ਉਹ ਉਹ ਦਾਨ ਚੰਦਾ ਨਹੀਂ, ਉਹਨੂੰ ਵੀ ਅਸੀਂ ਆਪਣੇ ਮਾਪੇ ਮੰਨਣਾ ਆ।
ਦਾਨ ਦਸਵੰਧ। ਹਾਲੇਲੂਇਆ।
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 ਇੱਕ ਮਾਪੇ ਇਹ ਹੋ ਗਏ ਤੇ ਦੂਸਰਾ ਜਿਹੜਾ ਗੁਰੂ ਹੁੰਦਾ ਉਹ ਵੀ ਮਾਪਿਆਂ ਦੇ ਸਮਾਨ ਹੁੰਦਾ ਆ।
ਹਾਂਜੀ ਹਾਂਜੀ।
ਹਾਲੇਲੂਇਆ।
ਹਾਲੇਲੂਇਆ।
Hallelujah.
ਮੈਂ ਇਸ ਕਰਕੇ ਇਹ ਗੱਲ ਬੋਲ ਰਿਹਾ ਆ, ਮੇਰੇ ਚਰਚ ਵਿੱਚ ਬੜਾ ਕੁਝ ਕਰਦੇ ਲੋਕ। ਹਾਲੇਲੂਇਆ।
ਹਾਲੇਲੂਇਆ।
ਕਿੰਨੇ ਬੰਦੇ ਬਾਹਰ ਗਏ ਆ, ਕਿੰਨੇ ਬੰਦੇ ਬਾਹਰ ਗਏ ਆ, ਨਵੇਂ ਨਵੇਂ ਉੱਥੇ ਜਾ ਕੇ ਪਾਦਰੀ ਲੱਭ ਲੈਂਦੇ ਬਾਹਰਲੇ ਮੁਲਕਾਂ 'ਚ। ਹਾਲੇਲੂਇਆ।
ਹਾਲੇਲੂਇਆ।
ਤੁਸੀਂ ਆਪਣੇ ਮਾਪਿਆਂ ਨੂੰ ਪੁੱਛੋ, ਤੁਸੀਂ ਆਪਣੇ ਮਾਪਿਆਂ ਨੂੰ ਪੁੱਛੋ ਕਿੱਦਾਂ ਬੀਜਣਾ ਅਸੀਂ। ਤੁਸੀਂ ਸਾਡੇ ਮਾਪੇ ਆ, ਮਾਪਿਆਂ ਦੀ ਸਲਾਹ ਤੋਂ ਬਗੈਰ ਕਦੇ ਵੀ ਨਹੀਂ ਚੱਲਣਾ। ਹਾਲੇਲੂਇਆ।
ਹਾਲੇਲੂਇਆ।
Hallelujah.
ਹੁਣ ਇਸ, ਇਸ ਧਰਤੀ ਦੇ ਉੱਤੇ ਹਜ਼ਾਰਾਂ ਚਰਚ ਆ, ਲੱਖਾਂ ਚਰਚ ਆ, ਕਿੱਥੇ ਕਿੱਥੇ ਦਵਾਂਗੇ ਆਪਾਂ? ਇੱਕ ਥਾਂ ਬੀਜਣਾ ਸਿੱਖੋ। ਹਾਲੇਲੂਇਆ।
Hallelujah.
Hallelujah.
ਯਿਸੂ ਮਸੀਹ ਦੇ ਨਾਮ ਕੀ।
ਜੈ।
ਤੇ ਸਾਡਾ ਮਾਂ ਪਿਓ ਇਸ ਧਰਤੀ ਤੇ ਰਹਿੰਦੇ ਆ ਇੱਕ ਆ, ਤੇ ਅਸੀਂ ਉਹਨਾਂ ਦੀ ਸਲਾਹ ਤੋਂ ਬਗੈਰ ਨਹੀਂ ਚੱਲਣਾ, ਤੇ ਜਿਹੜਾ ਸਾਡਾ ਗੁਰੂ ਆ ਉਹਦੇ ਨਾਲ ਵੀ ਅਸੀਂ ਆਪਣੇ ਆਪ ਨੂੰ ਸਾਂਝੀ ਕਰਨਾ ਆ।
ਚਲੋ। ਹਾਲੇਲੂਇਆ।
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 Hallelujah.
ਯਿਸੂ ਮਸੀਹ ਦੇ ਨਾਮ ਕੀ।
ਜੈ।
ਜੈ।
ਤੇ ਮੁੜ ਕੇ ਇੱਥੇ ਆ ਕੇ ਮੁੜ ਕੇ ਵਾਅਦਾ ਕਰ ਲੈਂਦੇ, ਅਸੀਂ ਐਂ ਕਰਾਂਗੇ, ਅਸੀਂ ਜਿਉਂ ਕਰਾਂਗੇ, ਅਸੀਂ ਤੇ ਚਰਚ ਹੀ ਬੜਾ ਸੋਹਣਾ ਬਣਾ ਦਾਂਗੇ।
ਇੱਕ ਰੁਪਈਆ ਨਹੀਂ ਕਿਸੇ ਵਿਸ਼ਵਾਸੀ ਨੇ ਮੇਰੇ ਚਰਚ ਤੇ ਲਾਇਆ। ਕੰਮ ਭਾਵੇਂ ਖੁਦਾ ਦਾ ਹੀ ਆ। ਹਾਲੇਲੂਇਆ।
ਹਾਲੇਲੂਇਆ।
ਕਿਸੇ ਵਿਸ਼ਵਾਸੀ ਨੇ ਧਿਆਨ ਨਹੀਂ ਦਿੱਤਾ। ਹਾਲੇਲੂਇਆ।
ਹਾਲੇਲੂਇਆ।
ਯਿਸੂ ਮਸੀਹ ਕੇ ਨਾਮ ਕੀ ਸਿਫਤਾਂ ਤੇ ਇਨਸਾਨ ਫੇਰ ਹੀ ਕਰਦਾ ਨਾ, ਸਾਡੀਆਂ ਵੀ ਪਰਮੇਸ਼ਵਰ ਨੇ ਸਿਫਤਾਂ ਫੇਰ ਹੀ ਕਰਨੀਆਂ ਆ ਜੇ ਅਸੀਂ ਪਰਮੇਸ਼ਵਰ ਦੀ ਗੱਲ ਨੂੰ ਮੰਨਦੇ ਆ।
ਜੈ।
ਤੇ ਯਿਸੂ ਮਸੀਹ ਨੇ ਇੱਥੇ ਸਿਫਤ ਦੀ ਗੱਲ ਕੀਤੀ ਆ, ਜਿਹੜਾ ਮੇਰੇ ਵਚਨਾਂ ਨੂੰ ਕੀ ਕਰਦਾ ਆ?
ਸੁਣਦਾ।
ਸੁਣਦਾ ਅਤੇ ਉਹਨਾਂ ਉੱਤੇ ਚੱਲਣਾ। ਵਚਨ ਨੂੰ ਸੁਣਨਾ ਆ ਕਾਹਦੇ ਨਾਲ? ਯਿਸੂ ਮਸੀਹ ਨੇ ਆਖਿਆ, ਜਿਹਦੇ ਕੰਨ ਹੋਣ ਸੋ ਸੁਣੇ।
ਹਾਂਜੀ।
ਹਾਲੇਲੂਇਆ।
ਹਾਲੇਲੂਇਆ।
ਯਿਸੂ ਮਸੀਹ ਕੇ ਨਾਮ ਕੀ ਵਚਨ ਨੂੰ ਕੰਨ ਦੇ ਨਾਲ ਸੁਣਨਾ ਤੇ ਅਤੇ ਉਹਨਾਂ ਦੇ ਉੱਤੇ ਚੱਲਣਾ
ਜੈ।
ਚੱਲਣਾ ਹੈ।
ਹੈ। ਉਹ ਉਸ ਬੁੱਧਵਾਨ ਵਰਗਾ ਜਾਣਿਆ ਜਾਵੇਗਾ ਜਿਹਨੇ ਪੱਥਰ ਉੱਤੇ ਆਪਣਾ ਘਰ ਬਣਾਇਆ।
ਬਣਾਇਆ।
ਹਾਲੇਲੂਇਆ।
ਹਾਲੇਲੂਇਆ।
ਬੜੀ ਮਿਹਨਤ ਮਾਰੀ, ਮੈਨੂੰ ਕਿੰਨੇ ਸਾਲ ਹੋ ਗਏ, ਦੋ ਹਜ਼ਾਰ ਦੋ ਤੋਂ ਮੈਂ ਸੇਵਾ ਸ਼ੁਰੂ ਕੀਤੀ ਸੀ, ਉੱਨੀ ਸੌ ਬਾਨਵੇਂ ਵਿੱਚ ਮੈਂ ਪ੍ਰਭੂ ਵਿੱਚ ਆਇਆ ਸੀ। ਦਸ ਸਾਲ ਮੈਂ ਸਿੱਖਦਾ ਰਿਹਾ, ਦਸ ਸਾਲ ਮੈਂ ਆਪਣਾ ਕੰਮਕਾਰ ਵੀ ਕਰਦਾ ਰਿਹਾ, ਹੁਣ ਵੀ ਮੈਂ ਕਰਦਾ ਆ, ਕਿਉਂਕਿ ਲੋਕ ਜਿਹੜੇ ਆ ਦਾਨ ਚੰਦਾ ਨਹੀਂ ਦਿੰਦੇ, ਦਸਵੰਧ ਨਹੀਂ ਦਿੰਦੇ ਵੀ ਤੁਸੀਂ ਆਪਣੀ ਚਰਚ ਨੂੰ ਵਧੀਆ ਢੰਗ ਨਾਲ ਚਲਾਓ। ਹਾਲੇਲੂਇਆ।
ਹਾਲੇਲੂਇਆ।
ਦਸ ਸਾਲ ਮੈਂ ਉਸਤਾਦਾਂ ਕੋਲ ਸਿੱਖਦਾ ਹੀ ਰਿਹਾ, ਸਿੱਖਣ ਵਾਲਾ ਦਿਲ ਰੱਖਿਆ ਤੇ ਅੱਜ ਵੀ ਸਿੱਖਣ ਵਾਲੇ ਦਿਲ ਰੱਖਦੇ ਆ।
ਹਾਲੇਲੂਇਆ।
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 ਤੇ ਪ੍ਰਭੂ ਦਾ ਧੰਨਵਾਦ ਕਰਦੇ ਆ। ਜੇ ਦਾਨ ਚੰਦਾ ਕੋਈ ਨਹੀਂ ਦਿੰਦਾ ਤੇ ਕਾਮਯਾਬ ਪੂਰੇ।
ਹਾਲੇਲੂਇਆ।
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 ਯਿਸੂ ਮਸੀਹ ਕੇ ਨਾਮ ਕੀ ਹੱਥੀਂ ਮਿਹਨਤ ਕਰ ਲੈਂਦੇ ਆ, ਹੱਥੀਂ ਕੰਮ ਕਰ ਲੈਂਦੇ ਆ, ਸਭ ਕੁਝ ਕਰਦੇ ਆ, ਪਰਮੇਸ਼ਵਰ ਦਾ ਕੰਮ ਜਿਹੜਾ ਆ ਬਹੁਤ ਵਧੀਆ ਢੰਗ ਦੇ ਨਾਲ ਅਸੀਂ ਕਰਦੇ ਆ।
ਜੈ। ਹਾਲੇਲੂਇਆ।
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 ਯਿਸੂ ਮਸੀਹ ਕੇ ਨਾਮ ਕੀ ਹਾਲੇਲੂਇਆ।
ਜੈ। ਹਾਲੇਲੂਇਆ।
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 ਤੇ ਮੁੜ ਕੇ ਨਾ ਫਿਰ ਉਹ ਜੈ ਮਸੀਹ ਦੀ ਕਰਨੋਂ ਵੀ ਹਟ ਜਾਂਦੇ ਆ। ਹਾਲੇਲੂਇਆ।
ਹਾਲੇਲੂਇਆ।
ਕਿੱਦਾਂ?
ਜੈ।
ਬਾਹਰ ਜਾ ਕੇ, ਪ੍ਰਦੇਸ਼ ਵਿੱਚ ਜਾ ਕੇ ਜਿਹੜੇ ਚਰਚ ਦੇ ਮੇਰੇ ਬੱਚੇ ਗਏ ਆ, ਕਿੰਨੇ ਹੀ ਗਏ ਆ, ਕਈਆਂ ਨੇ ਵਾਅਦਾ ਕੀਤਾ ਜੀ ਅਸੀਂ ਤਨਖਾਹ ਸਾਰੀ ਘੱਲਾਂਗਾ। ਮੈਂ ਕਿਹਾ ਸੁੱਖਣਾ ਨਹੀਂ ਸੁੱਖੀ ਦੀ ਹੁੰਦੀ, ਕਦੀ ਸੁੱਖਣਾ ਨਾ ਸੁੱਖੋ। ਹਾਲੇਲੂਇਆ।
ਹਾਲੇਲੂਇਆ।
ਜੋ ਤੁਹਾਡਾ ਆਤਮਿਕ ਪਿਤਾ ਕਹਿੰਦਾ ਆ, ਤੁਹਾਡਾ ਸੇਵਕ ਕਹਿੰਦਾ, ਉਹ ਕਰੋ। ਹਾਲੇਲੂਇਆ।
ਹਾਲੇਲੂਇਆ।
ਇੱਕ ਵਾਰੀ ਪਹਿਲਾ ਵਿਸ਼ਵਾਸੀ ਚਰਚ ਵਿੱਚੋਂ ਗਿਆ, ਪਿੱਛੇ ਬਹਿੰਦਾ ਹੁੰਦਾ ਸੀ, ਦਸਵੰਧ ਦਿੰਦਾ ਹੁੰਦਾ ਸੀ, ਤੇ ਜਦੋਂ ਉਹ ਪਹਿਲਾਂ ਚਲਾ ਗਿਆ ਤੇ ਬੜਾ ਕੁਛ ਕਰਦਾ ਸੀ, ਮੈਂ ਐਂ ਕਰ ਦੇਣਾ, ਮੈਂ ਜਿਉਂ ਕਰ ਦੇਣਾ, ਮੈਂ ਫਲਾਨਾ ਕਰ ਦੇਣਾ। ਤੇ ਮੈਂ ਇੱਕ ਬਹੁਤ ਵੱਡੀ ਮੀਟਿੰਗ ਕਰਾਈ। ਹਾਲੇਲੂਇਆ।
ਹਾਲੇਲੂਇਆ।
ਉਸ ਮੀਟਿੰਗ ਦੇ ਵਿੱਚ ਮੈਂ ਅੱਠ ਹਜ਼ਾਰ ਦੇ ਤਕਰੀਬਨ ਕੁੜਤੇ ਪਜਾਮੇ ਸੇਵਕਾਂ 'ਚ ਵੰਡੇ ਸੀ ਉਦੋਂ। ਤੇ ਮੈਂ ਕਿਹਾ ਵੀ ਚਲੋ ਤੁਸੀਂ ਮੇਰੀ ਥੋੜੀ ਜਿਹੀ ਗੱਲ ਮੰਨੋ, ਆਪਾਂ ਇੱਕ ਮੀਟਿੰਗ ਕਰਾਉਂਦੇ ਆ, ਉਹਦੇ ਵਿੱਚ ਪਾਸਟਰਾਂ ਦਾ ਇੱਜ਼ਤ ਮਾਣ ਕਰਦੇ ਆ। ਤੇ ਰੁਪਈਆ ਉਹਨੇ ਪੰਜ ਹਜ਼ਾਰ ਦਿੱਤਾ। ਹਾਲੇਲੂਇਆ।
ਹਾਲੇਲੂਇਆ।
ਤੇ ਸਮਾਨ ਕਿੰਨੇ ਦਾ ਆ?
ਅੱਠ।
ਅੱਠ ਹਜ਼ਾਰ।
ਅੱਠ ਹਜ਼ਾਰ ਦਾ, ਤੇ ਪੰਜ ਸੱਤ ਹਜ਼ਾਰ ਦੀ ਰੋਟੀ ਵੀ ਖਿਲਾਈ। ਹਾਂਜੀ।
ਹਾਂਜੀ।
ਖਰਚਾ ਪੰਦਰਾਂ ਹਜ਼ਾਰ ਦਾ ਤੇ ਵਿਸ਼ਵਾਸੀ ਪੰਜ ਹਜ਼ਾਰ ਰੁਪਈਆ ਦੇ ਕੇ ਤੇ ਕਹਿੰਦਾ ਚਲੋ ਠੀਕ ਆ। ਹਾਲੇਲੂਇਆ।
ਹਾਲੇਲੂਇਆ।
ਯਿਸੂ ਮਸੀਹ ਕੇ ਨਾਮ ਕੀ। ਪਹਿਲਾ ਇਨਸਾਨ ਮੇਰੇ ਚਰਚ ਚੋਂ ਗਿਆ ਸੀ। ਅੱਜ ਪਤਾ ਕੀ ਕਹਿੰਦਾ? ਅੱਜ ਕਹਿੰਦਾ ਤੁਸੀਂ ਸਾਰਾ ਪਰਿਵਾਰ ਤੋਬਾ ਕਰੋ।
ਹਾਲੇਲੂਇਆ।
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 ਇਸ ਚਰਚ ਚੋਂ ਬਰਕਤ ਪਾਈ ਆ, ਇਸ ਚਰਚ ਦੇ ਵਿੱਚੋਂ ਸਾਰਾ ਕੁਝ ਉਹਨੇ ਸਿੱਖਿਆ ਆ ਤੇ ਹੁਣ ਕਹਿੰਦਾ ਤੁਸੀਂ ਕੀ ਕਰੋ?
ਤੋਬਾ।
ਤੋਬਾ ਕਰੋ।
ਹਾਲੇਲੂਇਆ। ਇਸ ਕਰਕੇ ਮੈਂ ਕਹਿੰਦਾ ਆ, ਸਾਨੂੰ ਆਪਣੇ ਮਾਂ ਪਿਓ ਦੀ ਕੀ ਕਰਨੀ ਚਾਹੀਦੀ ਆ?
ਸੇਵਾ।
ਸੇਵਾ ਕਰਨੀ ਚਾਹੀਦੀ, ਮਾਂ ਪਿਓ ਦੀ ਗੱਲ ਮੰਨਣੀ ਚਾਹੀਦੀ ਆ। ਤੇ ਦੂਸਰਾ ਜਿਹੜਾ ਤੁਹਾਡਾ ਪਰਮੇਸ਼ਵਰ ਮਾਂ ਪਿਓ ਆ।
Hallelujah.
Hallelujah,
Hallelujah.
Hallelujah, Hallelujah.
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 ਯਿਸੂ ਮਸੀਹ ਕੇ ਨਾਮ ਕੀ।
ਜੈ।
ਜੈ।
ਤੇ ਆਪਣਾ ਘਰ ਆਪਾਂ ਕਿੱਥੇ ਮੰਗ- ਬਣਾਉਣਾ ਆ? ਪੱਥਰ ਉੱਤੇ।
ਚਟਾਨ ਉੱਤੇ, ਪੱਥਰ ਤੇ।
ਹਾਲੇਲੂਇਆ। ਚਟਾਨ ਉੱਤੇ। ਤੇ ਪਰਮੇਸ਼ਵਰ ਦੇ ਕੋਲੋਂ ਮੰਗਣਾ ਆ। ਜਦੋਂ ਅਸੀਂ ਪ੍ਰਾਰਥਨਾ ਕਰਾਉਂਦੇ ਆ, ਪ੍ਰਭੂ ਸਾਡਾ ਆਹ ਕੰਮ ਕਰ ਦੇਵੇ, ਆਹ ਕੰਮ ਕਰ ਦੇਵੇ, ਪਰਮੇਸ਼ਵਰ ਕਰ ਦਿੰਦਾ ਆ। ਤੇ ਅਸੀਂ ਇਸ ਲਗਾਤਾਰ ਪ੍ਰਭੂ ਦੇ ਵਿੱਚ ਚ- ਬਣੇ ਰਹਿਣਾ, ਚੱਲਦੇ ਰਹਿਣਾ।
ਬਣੇ।
ਹਾਲੇਲੂਇਆ।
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 ਇੱਕ ਸੌ ਛੱਬੀ ਨੰਬਰ ਜ਼ਬੂਰ ਦੀ ਸੱਤ ਆਇਤ ਪੜ੍ਹ ਕੇ ਵੇਖਾਂਗੇ।
ਉਹ ਇੱਕ ਸੌ ਛੱਬੀ ਦੀ ਸੱਤ ਹੈ ਨਹੀਂ।
ਇਹ ਸੌਰੀ, ਆਪਣੇ ਸੌਰੀ, ਇਹ ਛੱਬੀ ਨੰਬਰ ਜ਼ਬੂਰ ਦੀ ਸੱਤ ਆਇਤ।
ਛੱਬੀ ਗੱਲਾਂ ਜੀ।
ਹਾਂਜੀ।
ਕੱਲਾ ਹੀ ਛੱਬੀ, ਇੱਕ ਸੌ ਛੱਬੀ ਕਹਿ ਦਿੰਦਾ। ਛੱਬੀ ਨੰਬਰ ਜ਼ਬੂਰ ਦੀ ਸੱਤ ਆਇਤ।
ਸੱਤ ਆਇਤ।
ਹੇ ਯਹੋਵਾ, ਮੇਰੀ ਪੁਕਾਰ ਦੀ ਆਵਾਜ਼ ਨੂੰ ਸੁਣ।
ਹੇ ਯਹੋਵਾ, ਹਾਲੇਲੂਇਆ।
ਹਾਲੇਲੂਇਆ।
ਹੇ ਯਹੋਵਾ, ਮੇਰੀ ਪੁਕਾਰ ਦੀ ਹਾਲੇਲੂਇਆ।
ਆਵਾਜ਼ ਨੂੰ ਸੁਣ। ਹਾਲੇਲੂਇਆ।
ਯਿਸੂ ਮਸੀਹ ਕੇ ਨਾਮ ਕੀ।
ਜੈ।
ਹੇ ਯਹੋਵਾ,
ਮੇਰੀ ਪੁਕਾਰ ਦੀ ਆਵਾਜ਼ ਨੂੰ ਸੁਣ।
ਮੇਰੀ ਪੁਕਾਰ ਦੀ ਆਵਾਜ਼ ਨੂੰ ਹਾਲੇਲੂਇਆ।
ਸੁਣ। ਹਾਲੇਲੂਇਆ।
ਯਿਸੂ ਮਸੀਹ ਕੇ ਨਾਮ ਕੀ।
ਜੈ।
ਛੱਬੀ ਨੰਬਰ ਜ਼ਬੂਰ ਦੀ ਸੱਤ ਆਇਤ।
ਤਾਂ ਜੋ ਮੈਂ ਧੰਨਵਾਦ ਦਾ ਸ਼ਬਦ ਸੁਣਾਵਾਂ
ਤਾਂ ਜੋ ਮੈਂ ਧੰਨਵਾਦ ਦਾ ਸ਼ਬਦ ਸੁਣਾਵਾਂ
ਅਤੇ ਤੇਰੇ ਸਾਰਿਆਂ ਅਚਰਜ ਕੰਮਾਂ ਦਾ
ਅਤੇ ਤੇਰੇ ਸਾਰੇ ਅਚਰਜ ਕੰਮਾਂ ਦਾ ਨਿਰਣਾ ਕਰਾਂ।
ਨਿਰਣਾ ਕਰਾਂ।
ਹਾਲੇਲੂਇਆ।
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 ਯਿਸੂ ਮਸੀਹ ਕੇ ਨਾਮ ਕੀ।
ਜੈ।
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 ਤਾਂ ਜੋ ਮੈਂ ਕੀ ਕਰਾਂ?
ਧੰਨਵਾਦ।
ਧੰਨਵਾਦ ਦਾ ਸ਼ਬਦ ਸੁਣਾਵਾਂ।
ਸਾਰਿਆਂ ਕੰਮਾਂ।
ਧੰਨਵਾਦ ਦਾ ਸ਼ਬਦ ਕਿਹੜਾ ਆ? ਹਾਲੇਲੂਇਆ।
ਹਾਲੇਲੂਇਆ,
ਹਾਲੇਲੂਇਆ।
ਯਿਸੂ ਮਸੀਹ ਆ। ਹਾਲੇਲੂਇਆ।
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 ਉਹਦਾ ਹੀ ਅਸੀਂ ਧੰਨਵਾਦ ਕਰਦੇ ਹਾਂ, ਉਹਦਾ ਅਸੀਂ ਸ਼ੁਕਰ ਕਰਦੇ ਹਾਂ। ਯਿਸੂ ਪ੍ਰਭੂ ਦਾ, ਯਿਸੂ ਮਸੀਹ ਪ੍ਰਭੂ ਦਾ ਅਸੀਂ ਕੀ ਕਰਦੇ ਹਾਂ?
ਧੰਨਵਾਦ।
ਧੰਨਵਾਦ।
ਧੰਨਵਾਦ ਕਰਦੇ ਹਾਂ। ਮੈਂ ਤਾਂ ਮੈਂ ਜੋ ਤਾਂ ਜੋ ਮੈਂ ਧੰਨਵਾਦ ਦਾ ਸ਼ਬਦ ਸੁਣਾਵਾਂ
ਅਤੇ ਤੇਰੇ
ਅਤੇ ਤੇਰੇ ਸਾਰੇ
ਅਤੇ ਤੇਰੇ ਸਾਰੇ ਅਚਰਜ ਕੰਮਾਂ ਦਾ ਕੀ ਕਰਾਂ?
ਸਾਰਿਆਂ ਅਚਰਜ ਕੰਮਾਂ ਦਾ ਨਿਰਣਾ ਕਰਾਂ।
ਨਿਰਣਾ ਕਰਾਂ।
ਨਿਰਣਾ ਕਰਨਾ। ਅੱਜ ਤੋਂ ਨਿਰਣਾ ਕਰਨਾ, ਪਰਮੇਸ਼ਵਰ ਦਾ ਧੰਨਵਾਦ ਕਰਨਾ। ਹਾਲੇਲੂਇਆ।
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 ਯਿਸੂ ਮਸੀਹ ਕੇ ਨਾਮ ਕੀ।
ਕੀ ਜੈ।
ਜੈ।
ਜ਼ਬੂਰ ਨੰਬਰ ਉਨੱਤਰ ਦੀ ਤੇਰਾਂ ਆਇਤ। ਉਨੱਤਰ ਨੰਬਰ ਜ਼ਬੂਰ ਦੀ
ਪਰ ਹੇ ਯਹੋਵਾ,
ਪਰ ਹੇ ਯਹੋਵਾ,
ਮੇਰੀ ਪ੍ਰਾਰਥਨਾ ਠੀਕ ਵੇਲੇ ਸਿਰ ਤੇਰੇ ਹੀ ਅੱਗੇ ਹੈ।
ਮੇਰੀ ਪ੍ਰਾਰਥਨਾ ਠੀਕ ਵੇਲੇ ਸਿਰ
ਤੇਰੇ ਹੀ ਅੱਗੇ ਹੈ।
ਤੇਰੇ ਹੀ ਹਾਲੇਲੂਇਆ।
ਅੱਗੇ ਹੈ। ਹਾਲੇਲੂਇਆ।
ਪਰ ਹੇ ਯਹੋਵਾ, ਜਿਹੜੀ ਮੇਰੀ ਪ੍ਰਾਰਥਨਾ ਆ ਠੀਕ ਵੇਲੇ ਸਿਰ ਤੇ ਜਦੋਂ ਸਾਡੀ ਪ੍ਰਾਰਥਨਾ ਪ੍ਰਭੂ ਦੇ ਸਾਹਮਣੇ, ਪ੍ਰਭੂ ਦੇ ਠੀਕ ਵੇਲੇ ਸਿਰ ਉਹਦੇ ਅੱਗੇ ਹੋਵੇਗੀ, ਤੇ ਫੇਰ ਪਰਮੇਸ਼ਵਰ ਸਾਡੀ ਮੰਗ ਨੂੰ ਕੀ ਕਰੂਗਾ?
ਤੇਰੇ ਹੀ ਅੱਗੇ ਹੈ।
ਪੂਰਾ ਕਰੂੰਗਾ।
ਪੂਰਾ ਕਰੇਗਾ।
ਹਾਲੇਲੂਇਆ।
ਹਾਲੇਲੂਇਆ।
ਮੰਗਾਂ ਵੀ ਪੂਰੀਆਂ ਫੇਰ ਹੀ ਹੁੰਦੀਆਂ ਆ ਜੇ ਅਸੀਂ ਪਰਮੇਸ਼ਵਰ ਦੇ ਅੱਗੇ ਪ੍ਰਾਰਥਨਾ ਕਰਦੇ ਆ। ਸੋ ਇਹ ਪਰਿਵਾਰ ਜਿਹੜਾ ਆ, ਸਰਦਾਰ ਪੈਰਾ ਸਿੰਘ ਜੀ, ਇਹ ਪਰਿਵਾਰ ਬਹੁਤ ਵਧੀਆ ਕੀਰਤਨ ਕਰਦੇ ਆ, ਪ੍ਰਭੂ ਦੇ ਵਚਨ ਨੂੰ ਸੁਣਾਉਂਦੇ ਆ, ਥਾਂ ਥਾਂ ਜਾ ਕੇ ਪਰਮੇਸ਼ਵਰ ਦੇ ਵਚਨ ਨੂੰ ਵੰਡਦੇ ਆ, ਤੇ ਪਰਮੇਸ਼ਵਰ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ।
ਹਾਲੇਲੂਇਆ।
ਪਰਮੇਸ਼ਵਰ ਨੇ ਇਸ ਪਰਿਵਾਰ ਨੂੰ ਇਹ ਬਲ ਵੀ ਦਿੱਤਾ ਆ।
ਹਾਲੇਲੂਇਆ।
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 ਯਿਸੂ ਮਸੀਹ ਕੇ ਨਾਮ ਕੀ।
ਜੈ।
ਜੈ।
ਬਾਕੀ ਜਿੰਨੀ ਜਿੰਨੀ ਜੋਗਾ ਕੋਈ ਹੈਗਾ, ਸਾਰੇ ਹੀ ਕੀ ਕਰਦੇ ਆ? ਕਰਦੇ ਆ ਧੰਨਵਾਦ। ਹਾਲੇਲੂਇਆ।
ਹਾਲੇਲੂਇਆ।
ਪੌਲਸ ਰਸੂਲ ਵਾਲੀ ਇਹਨਾਂ ਦੀ ਸੇਵਕਾਈ ਆ, ਕ- ਐਤਵਾਰ ਇਸ ਚਰਚ 'ਚ ਜਾਂਦੇ, ਦੂਸਰੇ ਐਤਵਾਰ ਹੋਰ ਚਰਚ 'ਚ ਜਾਂਦੇ, ਤੀਸਰੇ ਐਤਵਾਰ ਹੋਰ। ਜਿਹੜਾ ਜਿਹੜਾ ਕੋਈ ਇਹਨਾਂ ਨੂੰ ਪਰਮੇਸ਼ਵਰ ਦਾ ਦਾਸ ਸੱਦੇ, ਉੱਥੇ ਜਾ ਕੇ ਕੀ ਕਰਦੇ ਆ? ਪਰਮੇਸ਼ਵਰ ਦੇ ਵਚਨ ਨੂੰ ਸੰਗਤਾਂ ਦੇ ਵਿੱਚ ਵੰਡਦੇ ਆ।
ਹਾਲੇਲੂਇਆ।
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 ਹੇ ਪਰਮੇਸ਼ਵਰ, ਆਪਣੀ ਡਾਢੀ ਦਇਆ ਨਾਲ
ਡਾਢੀ ਦਇਆ ਨਾਲ ਅਤੇ ਆਪਣੇ ਸੱਚੇ ਬਚਾਅ ਨਾਲ
ਅਤੇ ਆਪਣੇ ਸੱਚੇ ਬਚਾਓ ਨਾਲ ਮੈਨੂੰ ਕੀ ਦੇ?
ਮੈਨੂੰ ਉੱਤਰ ਦੇ। ਉੱਤਰ ਦੇ।
ਉੱਤਰ ਦੇ। ਤੇ ਪਰਮੇਸ਼ਵਰ ਨੇ ਉੱਤਰ ਦੇ ਦਿੱਤਾ।
ਦੇ ਦਿੱਤਾ।
ਜੋ ਕੁਝ ਅਸੀਂ ਮੰਗਿਆ, ਪਰਮੇਸ਼ਵਰ ਨੇ ਸਾਨੂੰ ਉਸ ਮੰਗ ਦੇ ਮੁਤਾਬਕ ਕੀ ਦਿੱਤਾ?
ਦੇ ਦਿੱਤਾ।
ਉੱਤਰ ਦਿੱਤਾ ਆ।
ਹਾਲੇਲੂਇਆ।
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 ਯਿਸੂ ਮਸੀਹ ਕੇ ਨਾਮ ਕੀ।
ਜੈ।
ਹਾਲੇਲੂਇਆ।
ਹਾਲੇਲੂਇਆ।
ਯਿਸੂ ਪ੍ਰਭੂ ਕੇ ਨਾਮ ਕੀ।
ਜੈ।
ਜੈ।
ਸੋ ਇੱਕ ਸੌ ਸੰਤਾਲੀ ਨੰਬਰ ਜ਼ਬੂਰ ਦੀ ਸੱਤ ਹੈ, ਉਸ ਤੋਂ ਬਾਅਦ ਇੱਕ ਭਜਨ ਗਾਵਾਂਗੇ ਫਿਰ। ਇੱਕ ਸੌ ਸੱਤ ਨੰਬਰ ਜ਼ਬੂਰ, ਇੱਕ ਸੌ ਸੰਤਾਲੀ ਨੰਬਰ ਜ਼ਬੂਰ ਦੀ ਸੱਤ ਹੈ।
ਇੱਕ ਸੌ ਸੱਤ ਜੀ।
ਯਹੋਵਾ ਨੂੰ ਧੰਨਵਾਦ ਨਾਲ ਉੱਤਰ ਦਿਓ।
ਯਹੋਵਾ ਨੂੰ ਧੰਨਵਾਦ ਦੇ ਨਾਲ ਕੀ ਕਰੋ?
ਉੱਤਰ ਦਿਓ।
ਉੱਤਰ ਦਿਓ।
ਹਾਲੇਲੂਇਆ।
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 ਉਸ ਪਰਮੇਸ਼ਵਰ ਨੂੰ, ਉਸ ਪ੍ਰਭੂ ਨੂੰ ਜਿਹਦੀ ਅਸੀਂ ਬੰਦਗੀ ਕਰਦੇ ਹਾਂ, ਜਿਹਦਾ ਅਸੀਂ ਧੰਨਵਾਦ ਕਰਦੇ ਹਾਂ, ਜਿਹਦੀ ਅਸੀਂ ਵਡਿਆਈ ਕਰਦੇ ਹਾਂ, ਉਸ ਪ੍ਰਭੂ ਦਾ ਨਾਂ ਅਸੀਂ ਲੈਂਦੇ ਹਾਂ ਤੇ ਉਹਦਾ ਅਸੀਂ ਕੀ ਕਰਨਾ ਆ?
ਧੰਨਵਾਦ ਕਰਨਾ।
ਧੰਨਵਾਦ ਕਰਨਾ ਆ। ਯਹੋਵਾ ਨੂੰ ਧੰਨਵਾਦ ਨਾਲ ਉੱਤਰ ਦਿਓ।
ਉੱਤਰ ਦਿਓ। ਸਾਡੇ ਪਰਮੇਸ਼ਰ ਲਈ ਬਰਬਤ ਨਾਲ
ਸਾਡੇ ਪਰਮੇਸ਼ਵਰ ਲਈ ਬਰਬਤ ਦੇ ਨਾਲ ਕੀ ਕਰੋ?
ਭਜਨ ਗਾਓ।
ਭਜਨ ਗਾਓ।
ਹਾਲੇਲੂਇਆ।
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 ਕਾਹਦੇ ਨਾਲ ਗਾਓ?
ਬਰਬਤ ਦੇ ਨਾਲ।
ਬਰਬਤ ਦੇ ਨਾਲ ਭਜਨ ਗਾਓ। ਪਰਮੇਸ਼ਵਰ ਆਪਣੇ ਵਚਨਾਂ ਤੇ ਬਰਕਤ ਦੇਵੇ। ਵਚਨ ਤਾਂ ਬਹੁਤ ਸਾਰਾ, ਪਰ ਇੰਨਾ ਹੀ ਸਾਡੇ ਲਈ ਬਥੇਰਾ
ਬਥੇਰਾ।
ਕਾਫੀ ਆ।
ਆ। ਹਾਲੇਲੂਇਆ।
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 ਉਹ ਪੁਰਾਣੀ
ਯਿਸੂ ਮਸੀਹ ਕੇ ਨਾਮ ਕੀ।
ਜੈ।
ਹਾਲੇਲੂਇਆ।
ਹਾਲੇਲੂਇਆ।
ਪ੍ਰਭੂ ਦੀ ਮਹਿਮਾ ਲਈ ਭਜਨ ਗਾਵਾਂਗੇ।
ਚੱਲ ਜਿੱਦਾਂ ਕਰਨੀ ਕਰਦੇ, ਮਾਰਨਾ ਤਾਂ
ਬਾਹਰ ਹੀ ਖੜੀ ਕਰਦੇ, ਕੋਈ ਨਹੀਂ।
ਚੱਲ ਬਾਹਰ ਖੜੀ ਕਰ ਦੇ ਕੋਈ।
ਸੋ ਆਓ ਅਸੀਂ ਪ੍ਰਭੂ ਦੀ ਮਹਿਮਾ ਦੇ ਵਾਸਤੇ ਭਜਨ ਬੋਲਾਂਗੇ। ਹਾਂਜੀ, ਜੋ ਵੀ।
ਅਸੀਂ ਯਿਸੂ ਮਸੀਹ ਵਿੱਚ ਰੰਗਿਆਂ, ਕੋਈ ਜਾਣੇ ਨਾ ਜਾਣੇ। ਅਸੀਂ ਯਿਸੂ ਮਸੀਹ ਵਿੱਚ ਰੰਗਿਆਂ, ਕੋਈ ਜਾਣੇ ਨਾ ਜਾਣੇ। ਭਾਵੇਂ ਚੰਗੇ ਤੇ ਭਾਵੇਂ ਮੰਦਿਆਂ, ਕੋਈ ਜਾਣੇ ਨਾ ਜਾਣੇ। ਭਾਵੇਂ ਚੰਗੇ ਤੇ ਭਾਵੇਂ ਮੰਦਿਆਂ, ਕੋਈ ਜਾਣੇ ਨਾ ਜਾਣੇ। ਅਸੀਂ ਯਿਸੂ ਮਸੀਹ ਵਿੱਚ ਰੰਗਿਆਂ, ਕੋਈ ਜਾਣੇ ਨਾ ਜਾਣੇ। ਅਸੀਂ ਯਿਸੂ ਮਸੀਹ ਵਿੱਚ ਰੰਗਿਆਂ, ਕੋਈ ਜਾਣੇ ਨਾ ਜਾਣੇ। ਨੂਰ ਦੇ ਬੰਦੇ ਸਾਰੇ ਇੱਕੋ ਪਿਤਾ ਹਮਾਰਾ।
ਇੱਕ ਨੂਰ ਦੇ ਬੰਦੇ ਸਾਰੇ ਇੱਕੋ ਪਿਤਾ ਹਮਾਰਾ।
ਇੱਕ ਨੂਰ ਨਾਲ ਪੈਦਾ ਕੀਤਾ ਰੱਬ ਨੇ ਛੁਟਕਾਰਾ। ਇੱਕ ਨੂਰ ਨਾਲ ਪੈਦਾ ਕੀਤਾ ਰੱਬ ਨੇ ਛੁਟਕਾਰਾ। ਕੋਈ ਜਾਣੇ ਨਾ ਜਾਣੇ। ਕੋਈ ਜਾਣੇ ਨਾ ਜਾਣੇ। ਅਸੀਂ ਯਿਸੂ ਮਸੀਹ ਵਿੱਚ ਰੰਗਿਆਂ, ਕੋਈ ਜਾਣੇ ਨਾ ਜਾਣੇ। ਅਸੀਂ ਯਿਸੂ ਮਸੀਹ ਵਿੱਚ ਰੰਗਿਆਂ, ਕੋਈ ਜਾਣੇ ਨਾ ਜਾਣੇ। ਤੋਬਾ ਕਰਕੇ ਸਭ ਬਦਲਵਾਂ ਯਿਸੂ ਮਸੀਹ ਦਾ ਕਹਿਣਾ। ਤੋਬਾ ਕਰਕੇ ਸਭ ਬਦਲਵਾਂ ਯਿਸੂ ਮਸੀਹ ਦਾ ਕਹਿਣਾ। ਨਰਕਾਂ ਦੇ ਵਿੱਚ ਮਿਲੂ ਨਜ਼ਾਰਾ ਕਿਉਂ ਨਰਕਾਂ ਵਿੱਚ ਪੈਣਾ। ਨਰਕਾਂ ਦੇ ਵਿੱਚ ਮਿਲੂ ਨਜ਼ਾਰਾ ਕਿਉਂ ਨਰਕਾਂ ਵਿੱਚ ਪੈਣਾ। ਰਾਜੀ ਕਰਦਾ ਉਹ ਕੋੜੇ ਅੱਗੇ ਲੱਗਿਆ, ਕੋਈ ਜਾਣੇ ਨਾ ਜਾਣੇ। ਰਾਜੀ ਕਰਦਾ ਉਹ ਕੋੜੇ ਅੱਗੇ ਲੱਗਿਆ, ਕੋਈ ਜਾਣੇ ਨਾ ਜਾਣੇ। ਅਸੀਂ ਯਿਸੂ ਮਸੀਹ ਵਿੱਚ ਰੰਗਿਆਂ, ਕੋਈ ਜਾਣੇ ਨਾ ਜਾਣੇ। ਅਸੀਂ ਯਿਸੂ ਮਸੀਹ ਵਿੱਚ ਰੰਗਿਆਂ, ਕੋਈ ਜਾਣੇ ਨਾ ਜਾਣੇ। ਭਾਵੇਂ ਆਪਾਂ ਕਮਲੇ ਰਮਲੇ ਭਾਵੇਂ ਹਾਂ ਸ਼ੁਦਾਈ, ਭਾਵੇਂ ਆਪਾਂ ਕਮਲੇ ਰਮਲੇ ਭਾਵੇਂ ਹਾਂ ਸ਼ੁਦਾਈ। ਉਹ ਰੱਬ ਦਿਲਾਂ ਦੀਆਂ ਜਾਣੇ ਫਿਰ ਵੀ ਸੱਚੇ ਨੂੰ ਵਡਿਆਈ। ਰੱਬ ਦਿਲਾਂ ਦੀਆਂ ਜਾਣੇ ਫਿਰ ਵੀ ਸੱਚੇ ਨੂੰ ਵਡਿਆਈ। ਇੱਥੇ ਅੱਖੀਆਂ ਵਾਲੇ ਵੀ ਅੰਨ੍ਹੇ ਆ, ਕੋਈ ਜਾਣੇ ਨਾ ਜਾਣੇ। ਇੱਥੇ ਅੱਖੀਆਂ ਵਾਲੇ ਵੀ ਅੰਨ੍ਹੇ ਆ, ਕੋਈ ਜਾਣੇ ਨਾ ਜਾਣੇ। ਅਸੀਂ ਯਿਸੂ ਮਸੀਹ ਵਿੱਚ ਰੰਗਿਆਂ, ਕੋਈ ਜਾਣੇ ਨਾ ਜਾਣੇ। ਅਸੀਂ ਹਾਲੇਲੂਇਆ।
ਹਾਲੇਲੂਇਆ।
ਯਿਸੂ ਮਸੀਹ ਕੇ ਨਾਮ ਕੀ ਹਾਲੇਲੂਇਆ।
ਜੈ। ਸਾਰੇ ਬੋਲਾਂਗੇ ਹਾਲੇਲੂਇਆ, ਪ੍ਰਭੂ ਯਿਸੂ ਮਸੀਹ ਦੇ ਨਾਮ ਦੀ। ਸੋ ਅਸੀਂ ਪ੍ਰਭੂ ਦਾ ਧੰਨਵਾਦ ਕਰਦੇ।